ਯਾਰ ਸਰਕਾਰ ਇਹ ਲੈਵ ਕਰਦੇ ਦੁਬਾਰਿਆਂ ਬਾਰੀ ਪੱਟੀ ਜਾਂਦੇ ਆ ਕਰਦਾ ਕਰੇ ਥੰਦੇ ਕਰੋ ਕਰ ਲੋ ਕਰ ਲੋ ਥੱਲੇ ਕੋਈ ਗੱਲ ਨਹੀਂ ਕਰ ਲੋ ਕਰ ਲੋ ਨਹੀਂ ਕਰਨਾ ਹਾਂਜੀ ਬਾਹਰ ਆਇਓ ਜੀ ਭਾਈ ਬਾਰੀ ਖੋਲ ਦੋ ਪੱਟੀ ਜਾਂਦੇ ਸਟਾ ਡਾਂਗਾ ਮਾਰੀ ਜਾਂਦੇ ਆ ਹਾਂਜੀ ਇਧਰ ਕਰ ਮੜਾ ਜਾ ਇਧਰ ਨੂੰ ਕਰੀ ਬਣਾ ਐਨਕ ਨਹੀਂ ਆ ਬਈ ਬਾਰੀ ਖੋਲਦਾ ਪੱਟੀ ਜਾਂਦੇ ਹਾਂ ਅਗਰ ਡਾਂਗਾ ਮਰੀ ਜਾਂਦਾ ਪੰਜਾਬ ਦੇ ਲੋਕ ਆ ਦੇਖੋ ਤਾਂ ਬੁੱੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦबई ਤੋਂ ਕੋਈ ਆਇਆ ਛੋੜੀਆਂ ਨਸਲਾਂ ਨੂੰ ਅੰਮ੍ਰਿਤ ਸ਼ਕਾ ਦੇ ਚੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾ ਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬਿਨੇ ਆਪਣੇ ਬੋਲ ਤੇਰਾ ਮਾਂ ਦੇ ਸਾਰਿਆਂ ਦੇ ਨਾ ਆ ਕੇ ਆ ਬਾਈ ਆ ਬਾਰੀ ਪੱਟੀ ਬਾਰੀ ਨਾ ਖੁੱਲੀ ਬਾਰੀ ਨਾ ਖੁੱਲੀ ਸਿਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦਾਂਬਰ ਸਰ ਪਹੁੰਚੋ ਬਾਈ ਇਪ ਇਹ ਜਖਰੀਏ ਖਾਨ ਦੀ ਰੂਹ ਹੈ ਬੰਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਧੱਕਾ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕਿਆ ਭਾਈ ਥਾਂ ਥਾਂ ਤੇ ਨਾਕਿਆ ਸੋ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਗੱਲ ਖੜੀ ਆ ਭਾਈ ਭਾਈ ਪੱਟੀ ਵਾਲੇ ਵਾਰੀ ਹਾਂਜੀ ਕਰਦਿਆ ਕੋਈ ਗੱਲ ਨਹੀਂ ਕਰਦਿਆ ਹੀ ਕਰਦਿਆ ਕੱਲ ਨੂੰ ਬਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ ਸਾਰੇ ਬੰਦਾ ਨੂੰ ਘਰੋ ਘਰੀ ਫੜੀ ਜਾਂਦੇ ਆ ਤੇ ਉਹ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਈ ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਐਲ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਈ ਆ ਦੇਖੋ ਹੱਥ ਕਿੰਨਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆ ਜੀ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਡਰਾਮਾਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਅੜੇ ਦਾ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚਣਾ ਪਹੁੰਚੇ ਬਾਈ ਪਰ ਪੰਤਸਿਆਂ ਇਹ ਇਹ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰ ਲਓ ਕਰ ਲਓ ਥੱਲੇ ਕੋਈ ਗੱਲ ਨਹੀਂ ਕਰ ਲਓ ਕਰ ਲਓ ਹੀ ਕਰਨਾ ਹਾਂਜੀ ਬਾਹਰ ਆਇਓ ਜੀ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਈ ਹੋਰ ਇਹ ਕੋਲ ਹੋ ਜਾਂਦਾ ਆਜੋ ਆਜੋ ਜੀ ਕੋਈ ਗੱਲਬਾਤ ਕਰਨੀ ਆਜੋ ਬਾਹਰ ਆ ਜੀ ਬਾਹਰ ਹੋ ਜੀ ਕਰਦੇ ਕਰਦੇ ਚੱਲੋ ਕੋਲ ਆਓ

ਚੱਲੀ ਜਾਂਦਾ ਬਈ ਅਕਰ ਕਰ ਗੱਲ ਆ ਦੇਖੋ ਆ ਆ ਦੇਖੋ ਪਿਛੜਾਂ ਦੀਆਂ ਕਰਤੂਤਾਂ ਚਲੋ ਚਲੋ